ਗੁੜਾ ਸਾਹਿਬ ਜੀ, ਜਿਸ ਤਰ੍ਹਾਂ ਕੈਂਪ 6 ਤਰੀਕ ਦੇ ਵਿੱਚ ਚੱਲੇ ਆ, ਇਸੇ ਤਰ੍ਹਾਂ 7 ਤਰੀਕ ਨੂੰ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਕੈਂਪ ਜਿਹੜੇ ਹੈਗੇ ਆ, ਚਾਰ ਕੈਂਪ ਜਿਹੜੇ ਹੈਗੇ ਆ ਲੱਗ ਰਹੇ ਹੈਗੇ ਆ। ਇੱਕ ਦਾਰਾਪੁਰ ਪਿੰਡ ਦੇ ਵਿੱਚ ਲੱਗ ਰਿਹਾ ਹੈਗਾ, ਦੂਸਰਾ ਬੇਗਮਪੁਰ ਪਿੰਡ ਦੇ ਵਿੱਚ ਲੱਗ ਰਿਹਾ ਤੇ ਤੀਸਰਾ ਜਿਹੜਾ ਹੈਗਾ ਟੰਡਵਾੜ ਤੇ ਚੌਥਾ ਇੰਦੜਾ ਕਲਾਸਕੇ ਪਿੰਡ ਦੇ ਵਿੱਚ ਲੱਗ ਰਿਹਾ ਆ। ਅਸੀਂ ਉਹਨਾਂ ਚਾਰਾਂ ਹੀ ਪਿੰਡਾਂ ਨੂੰ, ਕਿਉਂਕਿ ਤੁਹਾਡੇ ਹੀ ਪਿੰਡ ਵੀ ਇਰਦ ਗਿਰਦ ਆ ਗੁੜਾ ਸਾਹਿਬ, ਤੁਸੀਂ ਵੀ ਆਪਣੇ ਮਾਧਿਅਮ ਰਾਹੀਂ ਇਸ ਜਿਹੜਾ ਹੈਗਾ ਇਲੈਕਟ੍ਰੋਨਿਕ ਮੀਡੀਆ ਰਾਹੀਂ ਜਿਹੜਾ ਉਹਨਾਂ ਲੋਕਾਂ ਨੂੰ ਅਪੀਲ ਕਰੋ। ਅਸੀਂ ਵੀ ਕਰ ਰਹੇ ਆ, ਅਸੀਂ ਮੁਨਾਦੀਆਂ ਕਰਾ ਰਹੇ ਆ, ਅਸੀਂ ਜਿਹੜਾ ਹੈਗਾ ਸਪੀਕਰਾਂ ਰਾਹੀਂ ਜਿਹੜੀ ਅਨਾਉਂਸਮੈਂਟ ਕਰਾ ਰਹੇ ਆ ਔਰ ਡੋਰ ਟੂ ਡੋਰ ਜਾ ਕੇ ਅਸੀਂ ਜਿਹੜਾ ਹੈਗਾ ਕੱਲ੍ਹ ਦੇ ਚਾਰੇ ਕੈਂਪਾਂ ਲਈ ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਅਸੀਂ ਜਿਹੜਾ ਹੈਗਾ ਜਾਗਰੂਕ ਕਰ ਰਹੇ ਆ ਕਿ ਕੱਲ੍ਹ ਦੇ ਕੈਂਪ ਦੇ ਵਿੱਚ ਆਣ ਕੇ ਆਪਣੀਆਂ ਵੱਧ ਤੋਂ ਵੱਧ ਜਿਹੜੀਆਂ ਤੁਹਾਨੂੰ ਮੁਸ਼ਕਲਾਵਾਂ ਨੇ, ਉਹਨਾਂ ਮੁਸ਼ਕਲਾਵਾਂ ਦਾ ਹੱਲ ਜਿਹੜਾ ਹੈਗਾ ਆਣ ਕੇ ਨਿਪਟਾਓ। ਜਿਹੜੇ ਸਰਟੀਫਿਕੇਟ ਤੁਹਾਨੂੰ ਚਾਹੀਦੇ ਆ, ਦੇਖੋ ਕੋਈ ਆਪਾਂ ਆਮਦਨ ਸਰਟੀਫਿਕੇਟ ਬਣਾਉਣਾ ਜਾਂ ਕਾਸਟ ਸਰਟੀਫਿਕੇਟ ਬਣਾਉਣਾ, ਤੁਹਾਨੂੰ ਵੀ ਗੁੜਾ ਸਾਹਿਬ ਪਤਾ ਆ ਕਿ ਲੋਕ ਜਿਹੜੇ ਹਨ ਉੱਥੇ ਕਚਹਿਰੀਆਂ ਦੇ ਵਿੱਚ, ਫਿਲੌਰ ਕਹਿ ਲਓ ਜਾਂ ਗੁਰਾਇਆਂ ਦੇ ਵਿੱਚ ਕਹਿ ਲਓ, ਹਫ਼ਤਾ ਹਫ਼ਤਾ ਜਿਹੜੇ ਹੈਗੇ ਆ ਉਹ ਘੁੰਮਦੇ ਰਹਿੰਦੇ ਹੈਗੇ ਆ, ਕਿਉਂਕਿ ਕਦੇ ਕੋਈ ਜਿਹੜਾ ਹੈਗਾ ਉਹਨੂੰ ਸਰਟੀਫਾਈ ਕਰਨ ਵਾਲਾ ਬੰਦਾ ਨਹੀਂ ਮਿਲਦਾ ਜਾਂ ਕੋਈ ਮੂਹਰੇ ਅਧਿਕਾਰੀ ਗਣ ਨਹੀਂ ਮਿਲਦਾ। ਪਰੰਤੂ ਅੱਜ ਇਸ ਪਲੇਟਫਾਰਮ ਦੇ ਉੱਤੇ ਜਿੱਥੇ ਕੈਂਪ ਲੱਗਦਾ ਆ, ਉੱਥੇ ਸਾਰੇ ਅਧਿਕਾਰੀ ਜਿਹੜੇ ਹੈਗੇ ਆ, ਉੱਥੇ ਜਿਹੜੇ ਹੈਗੇ ਆ ਸਰਟੀਫਾਈ ਕਰਨ ਵਾਲੇ ਪਟਵਾਰੀ ਸਾਹਿਬ ਵੀ ਉੱਥੇ ਬੈਠੇ ਆ, ਜਿਹੜੇ ਹੈਗੇ ਆ ਤਹਿਸੀਲਦਾਰ ਸਾਹਿਬ ਜਿਹੜੇ ਹੈਗੇ ਆ ਜਿਨ੍ਹਾਂ ਦੇ ਸਿਗਨੇਚਰ ਹੋਣੇ ਆ, ਉਹ ਵੀ ਉੱਥੇ ਬੈਠੇ ਹੈਗੇ ਆ। ਤਾਂ ਜਿਹੜਾ ਹੈਗਾ ਅੱਧੇ ਘੰਟੇ 15 ਮਿੰਟ ਦੇ ਵਿੱਚ ਜਿਹੜਾ ਹੈਗਾ ਸਰਟੀਫਿਕੇਟ ਬਣਵਾ ਕੇ ਦੇ ਰਹੇ ਆ। ਸੋ ਇਹਨਾਂ ਸਾਰੀਆਂ ਹੀ ਜਿਹੜੀਆਂ 43 ਸਕੀਮਾਂ ਨੇ, ਉਸ ਤੋਂ ਬਿਨਾਂ ਵੀ ਜੇ ਕੋਈ ਸਕੀਮਾਂ ਜਿਹੜੀਆਂ ਹੈਗੀਆਂ, ਜੇ ਕਿਸੇ ਲੋਕਾਂ ਨੂੰ ਪ੍ਰੋਬਲਮ ਆ, ਤਾਂ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਲਾਹਾ ਲਿਆ ਜਾਵੇ। ਠੀਕ ਹੈ, ਧੰਨਵਾਦ। ਕੋਈ ਮੇਰੇ ਕੋਲ ਆਉਂਦੇ ਆ ਗੁੜਾ ਸਾਹਿਬ, ਬੜੀ ਹੈਰਾਨੀ ਦੀ ਗੱਲ ਆ, ਕਈ ਵਾਰੀ ਬਿਜਲੀ ਬੋਰਡ ਦਾ ਸੰਬੰਧਿਤ ਆ, ਬਿਜਲੀ ਦੇ ਬਿੱਲਾਂ ਦਾ ਜੀ ਆ ਸਾਡੇ ਵੱਧ ਆਇਆ ਜਾਂ ਘੱਟ ਆਇਆ ਜਾਂ ਸਾਨੂੰ ਇਹ ਪਤਾ ਨਹੀਂ ਲੱਗ ਰਿਹਾ ਹੈਗਾ। ਸੋ ਅੱਜ ਬਿਜਲੀ ਵਿਭਾਗ ਬੈਠਾ ਆ, ਪੁਲਿਸ ਵਿਭਾਗ ਬੈਠਾ ਆ, FCI ਵਿਭਾਗ ਬੈਠਾ ਆ, CDPO ਵਿਭਾਗ ਬੈਠਾ ਆ, ਪੈਨਸ਼ਨ ਦੀਆਂ ਸਕੀਮਾਂ, ਸਾਰੇ ਹੀ ਅਧਿਕਾਰੀ ਗਣ ਜਿਹੜੇ ਹੈਗੇ ਇੱਥੇ ਬੈਠੇ ਆ। ਉਹ ਲੋਕਾਂ ਦੀ ਸਹੂਲਤ ਲਈ ਆ, ਲੋਕਾਂ ਦੀ ਸੁਵਿਧਾ ਦੇ ਲਈ ਆ। ਭਗਵੰਤ ਮਾਨ ਸਰਕਾਰ ਜਿਹੜੀ ਹੈਗੀ ਆ ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣ ਵਾਲੀ ਸਰਕਾਰ ਆ। ਸੋ ਕੱਲ੍ਹ ਦੇ ਵੀ ਚਾਰ ਕੈਂਪਾਂ ਦਾ ਜਿਹੜਾ ਹੈਗਾ ਆ ਵੱਧ ਤੋਂ ਵੱਧ ਜਿਹੜਾ ਹੈਗਾ ਲੋਕ ਸ਼ਿਰਕਤ ਕਰਨ ਔਰ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਨ। ਧੰਨਵਾਦ।